ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਤੋਂ ਬਣਾਉਣ ਤੋਂ ਪਹਿਲਾਂ, ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਕਿ ਸੰਗਤਾਂ ਜਿਹੜਾ ਇਸ ਦਾ ਲਾਹਾ ਲੈ ਸਕਣ। ਸਾਧ ਸੰਗਤ, ਆਪਾਂ ਕਾਰਕਾਂ ਬਾਰੇ ਵਿਚਾਰ ਕਰ ਰਹੇ ਹਾਂ। ਅੱਜ ਜਿਹੜਾ ਹੈ ਅਧਿਕਰਨ ਕਾਰਕ ਇੱਕ ਵਚਨ ਬਾਰੇ ਵਿਚਾਰ ਕਰਨੀ ਹੈ। ਉਹ ਆਪਾਂ ਬੜੇ ਤੁਸੀਂ ਧਿਆਨ ਦੇ ਨਾਲ ਸੁਣਨੀ ਹੈ। ਸਾਧ ਸੰਗਤ ਜੀ, ਉਹ ਅਧਿਕਰਨ ਕਾਰਕ, ਅਧਿਕਰਨ ਕਾਰਕ ਦਾ ਅਰਥ ਹੈ ਉੱਤੇ ਜਾਂ ਵਿੱਚ, ਉੱਤੇ ਜਾਂ ਵਿੱਚ। ਜਿਵੇਂ ਕੋਈ ਚੀਜ਼ ਹੈ, ਕਿਸੇ ਚੀਜ਼ ਦੇ ਉੱਤੇ ਪਈ ਹੈ, ਜਿਵੇਂ ਆ ਗਿਆ ਜਿਸ ਦੇ ਉੱਤੇ ਕੋਈ ਨਵੀਂ ਚੀਜ਼ ਕਿਸੇ ਥਾਂ ਤੇ ਰੱਖੀ ਹੋਵੇ, ਉਹ ਉੱਤੇ ਆ ਜਾਂਦਾ। ਹੁਣ ਜਿਵੇਂ ਘਰ ਦੇ ਵਿੱਚ ਜਿਵੇਂ ਆ ਗਿਆ, ਉਹ ਆਪਣੇ ਘਰ 'ਚ ਬੈਠਾ ਹੈ, ਤਾਂ ਇਹਦਾ ਮਤਲਬ ਵਿੱਚ ਆ। ਇਹ ਕਿਹਦੇ 'ਚ ਹੈ? ਅਧਿਕਰਨ ਕਾਰਕ ਦੇ ਵਿੱਚ ਆਉਂਦਾ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਦੇ ਨੌਜਵਾਨਾਂ ਉੱਤੇ ਮੋਬਾਈਲ ਦਾ ਬੜਾ ਮਾੜਾ ਅਸਰ ਹੈ। ਉੱਤੇ ਭਾਵ ਇਹਦਾ ਹੈ ਉੱਤੇ ਤੇ ਵਿੱਚ ਦੋ ਜ਼ਿਆਦਾਤਰ ਲਫ਼ਜ਼ ਆਉਂਦੇ ਨੇ ਵੀ ਉਹ ਉੱਥੋਂ ਨਿਸ਼ਾਨੀ ਤੋਂ ਪਤਾ ਲੱਗਦਾ ਕਿ ਅਧਿਕਰਨ ਕਾਰਕ ਹੈ। ਔਰ ਅਧਿਕਰਨ ਕਾਰਕ ਜਿਹੜਾ ਹੈ ਇੱਕ ਵਚਨ, ਉਹਦੇ ਵਿੱਚ ਜਿਹੜੇ ਉਹਦੀਆਂ ਨਿਸ਼ਾਨੀਆਂ ਕੀ ਹੈ? ਸਿਹਾਰੀ, ਬਿਹਾਰੀ, ਦਲਾਂ, ਲਾਂ ਤੇ ਹੇ। ਇਹਨਾਂ ਦੀਆਂ ਆਪਾਂ ਪੰਕਤੀਆਂ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਸਿਹਾਰੀ ਆ, ਭਗਤਾਂ ਕੀ ਚਾਲ ਸੱਚੀ ਅਤ ਨਿਰਮਲ, ਨਾਮ ਸੱਚਾ ਮਨ ਪਾਇਆ। ਨਾਮ ਸੱਚਾ ਮਨ ਵਿੱਚ ਪਾਇਆ, ਚੰਗਾ ਲੱਗਿਆ, ਮਨ ਵਿੱਚ, ਮਨ ਵਿੱਚ। ਇਹ ਕਿੱਥੋਂ ਆ ਗਿਆ? ਅਧਿਕਰਨ ਕਾਰਕ, ਮਨ ਵਿੱਚ। ਦਇਆ ਕਰੋ ਬਸੋ, ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੇ ਲੜ ਲਾਏ। ਲੀਜੇ ਨਿਰਗੁਣ ਲੀਜੇ ਲੜ ਲਾਏ, ਲੜ ਆਪਣੇ ਰੰਗ ਦੇ ਵਿੱਚ, ਆਪਣੇ ਪਿਆਰ ਦੇ ਵਿੱਚ, ਵਿੱਚ ਲੜ ਵਿੱਚ। ਇੱਥੇ ਇਹ ਕੀ ਆ ਗਿਆ? ਲੜ, ਸਿਹਾਰੀ ਲੱਗੀ ਹੈ ਤੇ ਸਿਹਾਰੀ ਦਾ ਕੀ ਮਤਲਬ ਹੈ? ਵਿੱਚ, ਲੜ ਵਿੱਚ, ਉਹਦੇ ਆਪਣੇ ਪਿਆਰ ਵਿੱਚ ਜਿਵੇਂ ਹੈ, ਵਿੱਚ ਦੀ ਨਿਸ਼ਾਨੀ ਹੈ। ਹਰ ਕੇ ਰੰਗ ਰਤਾ ਮਨ ਗਾਵੈ, ਰਸ ਰਸਾਲ ਰਸ ਸ਼ਬਦ ਰਵਈਆ। ਹੁਣ ਇੱਥੇ ਕੀ ਹੈ? ਰੰਗ, ਰੰਗ ਵਿੱਚ ਰਤਾ, ਸਿਹਾਰੀ ਲੱਗੀ ਹੈ ਤੇ ਸਿਹਾਰੀ ਦੇ ਕੀ ਬਣ ਗਿਆ? ਵਿੱਚ। ਇਹ ਕੀ ਹੈ? ਅਧਿਕਰਨ ਕਾਰਕ, ਅਧਿਕਰਨ ਕਾਰਕ ਤੇ ਰੰਗ ਦੇ ਵਿੱਚ ਆ ਗਿਆ। ਕਿਹਦੇ ਰੰਗ ਚ? ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰਤਾ ਮਨ ਗਾਵੈ, ਗਾਉਂਦਾ ਹੈ।
ਅੱਗੇ ਹੈ ਜੀ, ਅਬੈ ਤਵੇ ਕੀ ਚਾਕਰੀ ਕਿਉ ਦਰਗਹਿ ਪਾਵੈ, ਪੱਥਰ ਕੀ ਬੇੜੀ ਜੇ ਚੜ੍ਹੈ ਭਰ ਨਾਲ ਬੁਡਾਵੈ। ਭਰ ਨਾਲ ਸਮੁੰਦਰ ਹੁੰਦਾ ਤੇ ਸਿਹਾਰੀ ਲੱਗੀ ਹੈ, ਇਹਦਾ ਮਤਲਬ ਸਮੁੰਦਰ ਵਿੱਚ, ਸਮੁੰਦਰ ਵਿੱਚ। ਆ ਸਿਹਾਰੀ ਇਹਦੀ ਆ ਗਈ, ਚਿੰਨ੍ਹ ਆ ਗਿਆ ਇੱਕ ਵਚਨ ਦਾ। ਸਮੁੰਦਰ ਇੱਕ ਵਚਨ ਹੈ ਤੇ ਇਸ ਕਰਕੇ ਇਹਨੂੰ ਸਿਹਾਰੀ ਜਦੋਂ ਲੱਗ ਗਈ ਤਾਂ ਇਹ ਕੀ ਬਣ ਗਿਆ? ਵਿੱਚ, ਅਧਿਕਰਨ ਕਾਰਕ ਦਾ ਇੱਕ ਵਚਨ। ਇਹ ਸਿਹਾਰੀ ਇਹਦੀ ਨਿਸ਼ਾਨੀ ਹੈ। ਇਹਦੇ ਨਾਲ ਅੱਗੇ ਹੈ ਬਿਹਾਰੀ। ਹੁਕਮੀ ਵਜੋਂ ਲਿਖਾਏ ਆਇਆ ਜਾਣੀਏ, ਲਾਹਾ ਪੱਲੇ ਪਾਏ ਹੁਕਮ ਸਿਆਣੀਏ। ਹੁਕਮੀ, ਹੁਕਮੀ ਹੁਣ ਕੀ ਜੀ? ਹੁਕਮੀ ਵਿੱਚ, ਹੁਕਮ ਵਿੱਚ ਵਜੋਂ ਲਿਖਾਏ ਆਇਆ। ਹੁਕਮੀ ਹੁਕਮ ਵਿੱਚ ਜਦੋਂ ਬਿਹਾਰੀ ਲੱਗੀ ਹੋਵੇ ਤਾਂ ਉਹ ਵੀ ਕੀ ਹੁੰਦਾ? ਅਧਿਕਰਨ ਕਾਰਕ ਦਾ ਜਿਹੜਾ ਹੈ ਉਹ ਵਿੱਚ ਦੀ ਨਿਸ਼ਾਨੀ ਆ, ਉਹ ਵਿੱਚ ਬਣ ਜਾਂਦਾ ਅਧਿਕਰਨ ਕਾਰਕ ਦਾ, ਜੇ ਬਿਹਾਰੀ ਲੱਗੀ ਤਾਂ। ਸਿਹਾਰੀ ਲੱਗੀ ਹੋਵੇ ਤਾਂ ਤਾਂ ਵੀ ਹੈ, ਬਿਹਾਰੀ ਹੋਈ ਤਾਂ ਹੀ ਹੈ। ਅੱਗੇ ਆ ਗਿਆ ਦਲੈਂਕੜੇ, ਦੋ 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 ਲਾਵਾਂ ਦਲਾਵਾਂ। ਅੰਮ੍ਰਿਤ ਨਾਮ ਅਰਾਧੀਏ ਨਿਰਮਲ ਮਨੈ ਹੋਵੇ ਪਰਗਾਸਾ। ਅੰਮ੍ਰਿਤ ਨਾਮ ਅਰਾਧੀਏ, ਅੰਮ੍ਰਿਤ ਨਾਮ ਅਰਾਧੀਏ, ਅਰਾਧੀਏ ਨਿਰਮਲ ਮਨੈ, ਨਿਰਮਲ ਮਨੇ ਹੋਵੇ ਪਰਗਾਸਾ, ਮਨੇ ਮਨ ਵਿੱਚ। ਆ ਦਲਾਵਾਂ ਆ ਗਈਆਂ, ਆ ਵਿੱਚ ਆ ਗਿਆ। ਅਧਿਕਰਨ ਕਾਰਕ ਦਾ ਇੱਕ ਵਚਨ ਹੈ। ਮਨੇ ਭਾਵ ਮਨ ਵਿੱਚ, ਮਨੇ ਭਾਵ ਮਨ ਵਿੱਚ, ਮਨੇ ਹੋਵੇ ਪਰਗਾਸਾ, ਮਨੇ ਹੋਵੇ ਪਰਗਾਸਾ। ਅੱਗੇ ਲਾਂ ਦੀ, ਮਨੁਆ ਡੋਲੇ ਨਰਕੈ ਪਾਈ, ਮਨੁਆ ਡੋਲੇ ਨਰਕੈ ਪਾਈ, ਨਰਕ ਦੇ ਵਿੱਚ ਪੈਂਦਾ। ਮਨੁਆ ਡੋਲੇ ਨਰਕ ਦੇ ਵਿੱਚ ਪੈਂਦਾ, ਨਰਕੈ ਇਹ ਲਾ ਲੱਗੀ ਹੋਵੇ ਤਾਂ ਇਹ ਕੀ ਹੋ ਜਾਂਦਾ? ਵਿੱਚ। ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਮਨੁਆ ਡੋਲੇ ਨਰਕੈ ਪਾਈ। ਅੱਗੇ ਆ ਗਿਆ ਹੇ, ਸਾਧ ਸੰਗ ਰਾਮਹਿ ਲਿਵ ਲਾਗੀ। ਰਾ ਸਾਧ ਸੰਗ ਰਾਮਹਿ, ਹੁਣ ਰਾਮਹਿ ਰਾਮ ਦੇ ਵਿੱਚ, ਸਾਧ ਸੰਗ, ਸਾਧ ਸੰਗ ਦੇ ਰਾਹੀਂ ਰਾਮ ਦੇ ਵਿੱਚ ਲਿਵ ਲਾਗੀ, ਰਾਮ ਦੇ ਵਿੱਚ। ਜਿਉ ਜਲ ਤਰੰਗ ਜਲ ਜਲਹਿ ਸਮਾਵੈ, ਜਿਵੇਂ ਜਲ ਦੀ ਤਰੰਗ ਹੈ ਜਲ ਵਿੱਚ ਸਮਾਵੈ, ਸਮਾ ਜਾਂਦੀ ਹੈ, ਸਮਾ ਜਾਂਦੀ ਹੈ। ਜਲ ਹੈ ਜਲ ਵਿੱਚ, ਹੀ ਆ ਗਿਆ, ਵਿੱਚ ਆ ਗਿਆ, ਅਧਿਕਰਨ ਕਾਰਕ ਹੈ, ਇੱਕ ਵਚਨ ਆ ਗਿਆ, ਜਲ ਜਲ ਹੈ ਸਮਾਵੈ।
ਜਿਸ ਜਿਸੇ ਸਿੰਗਾਰੈ ਨਾਨਕਾ ਤਿਸ ਸੁਖੈ ਬਸੇਰਾ। ਉਹਨਾਂ ਦਾ ਸੁੱਖਾਂ ਵਿੱਚ ਬਸੇਰਾ, ਸੁੱਖ ਹੈ ਉਹਨਾਂ ਦਾ ਸੁੱਖਾਂ ਵਿੱਚ ਬਸੇਰਾ। ਹੀ ਹੇ ਵਿੱਚ, ਵਿੱਚ ਅਧਿਕਰਨ ਕਾਰਕ ਇੱਕ ਵਚਨ, ਅਧਿਕਰਨ ਕਾਰਕ ਇੱਕ ਵਚਨ ਦੇ ਵਿੱਚ ਸੁੱਖ ਹੈ ਬਸੇਰਾ। ਜਿਸੇ ਸਿੰਗਾਰੇ ਨਾਨਕਾ ਤਿਸ ਸੁਖੇ ਬਸੇਰਾ। ਮਨਮੁਖ ਟੋਟਾ ਨਿਤ ਹੈ ਭਰਮੈ ਭਰਮਾਏ। ਭਰਮੈ ਭਰਮ, ਭਰਮ ਵਿੱਚ, ਵਿੱਚ ਆ ਗਿਆ, ਵਿੱਚ ਅਧਿਕਰਨ ਕਾਰਕ ਦੇ ਲੱਗਿਆ ਹੇ, ਹੇ ਦੀ ਨਿਸ਼ਾਨੀ, ਭਰਮ ਹੈ ਭਰਮ ਵਿੱਚ। ਸਾਧ ਸੰਗਤ, ਇਹ ਸੀ ਅੱਜ ਦੀ ਆਪਣੀ ਵਿਚਾਰ ਅਧਿਕਰਨ ਕਾਰਕ ਇੱਕ ਵਚਨ ਦੀ। ਇਸ ਤੋਂ ਅੱਗੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਵਿਚਾਰ ਕਰਾਂਗੇ। ਇੰਨੀ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।